ਮੈਂ ਇਹਨਾਂ ਨੂੰ ਕਿਹਾ ਤੁਸੀਂ ਬਾਹਰ ਰਹੋ।
ਉਹ ਮਰ ਗਿਆ ਓਏ ਸ਼ਾਮੀ ਓਏ।
ਸੇ ਡਾਲ ਲਈ ਦਾ ਆ ਨੰਗ ਚ ਜਾਵਾਂ ਓਏ।
ਓਰੀਜਨਲ ਨਹੀਂ ਹੈਗੀ?
ਨੋ।
ਲਾਂਬਾ ਦੇ ਉੱਥੇ ਕਾਊਂਟਰ ਤੇ ਆ। ਕਿ ਮੈਂ ਕੀ ਕਹਿੰਦੀ ਮੈਡਮ?
ਮੈਂ ਕਹਿੰਦੀ ਲੱਗਣਾ ਉਰੇ ਵੀ ਸਿੱਖਣਾ ਕੰਮ।
ਹਾਂ।
ਮੈਂ 50000 ਦੇ ਦੇ।
ਉਹ ਕਿਉਂ ਐਨਕ ਡੇਗੋਗੇ ਬਾਈ ਦੀ? ਬਾਹਰੋਂ ਮੰਗਾਈ ਆ ਓਏ।
ਹੂੰ
ਡੰਡੀ ਹੈ ਨਹੀਂ ਇੱਕ ਵੀ ਇਹਦੇ।
ਅੱਠ ਪੀਸ ਰਹਿ ਗਏ।
ਹਾਂ।
ਇੱਕ ਇੱਕ ਇਹਨਾਂ ਦਾ ਦੋ ਦੋ ਆਪਣੇ।
ਤੂੰ ਆਇਆ ਕਿਵੇਂ?
ਖਾ ਤਾਂ ਗਏ ਪਹਿਲਾਂ ਇੱਕ ਇੱਕ
ਉਰੇ ਤਾਂ ਕਿਰਪਾਨਾਂ ਚੱਲਣੀ ਅੱਧੀ ਅੱਧੀ ਆਊਗੀ।
ਉਰੇ ਨਾ ਆਪਣੇ ਪਿੰਡ ਦੇ ਜਵਾਕ ਕੌਰੀ ਵਾਲੇ ਹੋਰੀ ਫੁੱਲ ਲੱਟਰਪਣਾ ਕਰਦੇ ਫਿਰਦੇ ਨੇ। ਦੋ ਜਾਣੇ ਉਹਨਾਂ ਨੇ ਰਣਵੀਰ ਕਾਲਜ ਵਾਲੇ ਬਿਠਾ ਰੱਖਣੇ ਆਪਦੇ ਨਾਲ ਆ, ਬਰਾੜ ਤੇ ਜੱਸੀ ਫੁੱਲ ਬਦਮਾਸ਼ੀ ਕਰ ਰਹੇ ਨੇ ਉਹ। ਆਹ ਦੇਖ ਸਕਦੇ ਹੋ ਬੇਸ ਛੱਡ ਕੇ ਪੂਰੀ ਸ਼ਹਿਰ ਦੇ ਗੇੜੇ ਦਿੰਦੇ ਫਿਰਦੇ ਨੇ। ਕਿਉਂ ਮੁੰਡਿਓ? ਕਿੱਧਰ ਫਿਰਦੇ ਹੋ ਓਏ?
ਰੈਲੀ ਤੋਂ ਆਇਆ ਬਈ ਰੈਲੀ ਤੋਂ ਆਇਆ।
ਹੈਂ? ਬਦਮਾਸ਼ੀ ਕਰਨ ਲੱਗੇ। ਕਿਉਂ ਜਵਾਕ ਖਰਾਬ ਕਰੇਗਾ ਤੂੰ? ਨਾ ਲਈ ਫਿਰਦਾ। ਫੁੱਲ ਬਦਮਾਸ਼ੀ ਕਰ ਰਹੇ ਹੋ ਰੇ ਓਏ।
ਆ ਦੇਖ ਇੱਧਰ।
ਹੁਣ ਕਿੱਥੇ ਜਾ ਰਹੇ ਹੋ?
ਹੈ
BURGER ਖਵਾ ਕੇ ਲਿਆ ਰਿਹਾ ਹੈਰੀ ਮੇਰਾ ਭਾਈ ਹੈ ਓਏ?
ਹਾਂ
BURGER KING ਦੇ BURGER KING ਦੇ ਕਹਿੰਦੇ ਨੇ ਮੁੰਡੇ।
ਆਊਟਲੈਟ ਚੱਲੇ ਨੇ ਬਾਈ ਮੁੰਡੇ। ਅੱਗਿਓਂ ਕਹਿੰਦੇ ਸੁਨੇਹਾ ਆ ਗਿਆ ਭਾਈ ਲੜਾਈ ਹੋ ਗਈ। ਆ ਵੜ ਕੇ ਡਿੱਗੀ ਚ ਸਾਰੇ। ਆ ਬਹਿ ਗਏ। ਕਹਿੰਦੇ ਅਸੀਂ ਨਹੀਂ ਖਾਂਦੇ।
ਨਾ ਖਾਵਾਂਗੇ ਯਾਰ।
ਹੈ?
ਮੈਂ ਤਾਂ ਮੂਰੇ ਆ।
ਤੂੰ ਤਾਂ ਕਹਿੰਦਾ ਸੀ ਰੈਲੀ 'ਚ ਜਾਊਂ।
ਰੈਲੀ ਤੇ ਹੀ ਜਾਏ।
ਜਾ ਇਕੱਠ ਵਧੀਆ ਦੀ ਓਏ।
ਐਸਐਸਬੀਐਸ ਵਾਲਿਆਂ ਦੇ ਫੁੱਲ ਵੀਰੇ। ਭੈਣ ਜੋ ਮਸਾਂ ਗੱਡੀ ਕੱਢ ਕੇ ਲਿਆਏ ਸੀ।
ਆ ਜਾ ਮੜਾ ਜਲਦੀ ਆ ਜਾ।
ਆ ਇੱਧਰ ਕਹਿੰਦੇ ਵੀਡੀਓ ਕਾਲ ਕੱਢਦੀ ਭਾਈ ਲੱਡੀ ਨੂੰ।
ਇਹ ਕਹਿੰਦਾ ਫ੍ਰੀ ਚ BURGER ਖਵਾਉਂ ਤੁਹਾਨੂੰ
ਸਸਤੇ BURGER ਸਸਤੇ BURGER ਕਰਾਈ ਓਏ ਸਾਨੂੰ। ਉਹ ਮੈਂ ਸਕਰੀਨ ਸ਼ੇਅਰ ਕਰਤੀ ਯਾਰ ਮੇਰੀ ਸਕਰੀਨ ਦਿੰਦੀ ਆ।
ਹਰੀਪੁਰ ਰੋਡ। ਓਏ ਹਰੀਪੁਰ ਰੋਡ ਤੇ ਤਾਂ ਹੈਗਾ ਮੈਂ
ਉਹ ਲੋ ਹਰੀਪੁਰਾ ਰੋਡ
ਸਕਰੀਨ ਸ਼ੇਅਰ ਕਰਤੀ।
ਉਹ ਕਿਹੜਾ ਹੋਟਲ ਆ ਟੈਂਪਲੇਟਸ ਪਤਾ ਨਹੀਂ ਕਿਹੜਾ।
ਆ ਤਾਂ ਆ ਗਈ ਸਕਰੀਨ ਤਾਂ।
ਸਕਰੀਨ ਸ਼ੇਅਰ ਕਰਤੀ ਚਾਚੇ ਨੇ।
ਓਏ ਤੇਰਾ ਤੱਕ ਹੈ ਓਏ
ਓਏ ਆ
ਤੇਰਾ
ਓਏ ਕੰਪਲੀਟ ਨੂੰ ਕਹਿੰਦਾ ਕੰਪਲੀਟ।
ਓ ਯਾਰ ਤਾਂ ਗੱਡੀ
ਚਾ
ਉਹਦਾ ਨੰਬਰ ਤਾਂ ਬੋਲ ਲੈਣ ਗਾ ਯਾਰ
ਸਕਾਰਪੀਓ ਕਾਲੇ ਰੰਗ ਦੀ
ਸੌ ਵਾਲਾ BURGER ਆ, ਲਾਡੀ ਚਾਚੂ ਕਹਿੰਦਾ 40 ਦਾ ਮੇਰੂ।
ਪੂਰਾ
ਮੈਂ ਤਾਂ ਤਾਂ ਹੀ ਲੈ ਕੇ ਜਾ ਰਿਹਾ ਸਾਨੂੰ ਆਊਟਲੈਟ 'ਚ।
ਮੈਂ ਹਰੀਪੁਰੇ ਖੜੀ ਆ ਪੈਟਰੋਲ ਪੰਪ ਲਵੇ ਖੜਾਂਗਾ
62801 ਅੱਗੇ ਨੰਬਰ ਬਾਈ ਓਏ।
ਇੱਧਰ ਰੌਲਾ ਕਹਿੰਦੇ ਤਕੜਾ ਹੋ ਗਿਆ ਕੋਈ।
ਪੈਟਰੋਲ ਪੰਪ ਲਵੇ ਖੜਾਂਗਾ ਜਿਹੜਾ ਹਰੀਪੁਰਾ ਰਾਹ ਤੇ ਆ।
ਆ ਉਰੇ ਖੜਾ ਟਾਈਮ ਮੰਨ ਲਓ ਕਿ ਉਰੇ ਖੜੇ ਆ ਭਾਈ।
ਉਹ ਨੰਬਰ ਦੱਸ ਦੋ ਯਾਰ।
ਮੁੱਦਾ ਹੋ ਗਿਆ ਭਾਈ ਉਰੇ ਗਰਮ ਆ। ਜਾ ਰਹੇ ਦੀ ਚੰਗੇ ਭਲੇ BURGER ਖਾਣ। ਤੁਸੀਂ ਅੰਦਰ ਚਲੋ ਓਏ ਪਹਿਲਾਂ ਨਾ ਚਲੋ ਅੰਦਰ। ਚੰਗੇ ਭਲੇ BURGER ਖਾਣ ਜਾ ਰਹੇ ਦੀ ਏ। ਰਸਤੇ 'ਚ ਹੀ ਮਾਹੌਲ ਖਰਾਬ ਕਰਤਾ। ਕਿਉਂ ਜਸ਼ਨ? BURGER ਹੋਇਆ ਕਿ ਨਾ?
ਹੋ ਗਏ।
ਹੋ ਗਏ?
395 10 BURGER ਕਰਾਤੇ।
ਬਹੁਤ ਨੇ ਮੁੱਕਦੇ ਨਹੀਂ। ਉਹ ਚਾਚਾ ਜੀ ਧੰਨਵਾਦ ਜੀ।
ਕੋਕ ਕੋਕ
ਤੁਸੀਂ ਤਾਂ ਵੜ ਜਾਓ ਅੰਦਰ ਤੁਸੀਂ ਕੀ ਦੇਖਦੇ ਹੋਗੇ?
ਮੈਨੂੰ ਗਲਵਜ਼ ਮੇਰੇ ਘਰੇ ਰਹਿ ਗਏ ਉਹਨੂੰ ਤਾਂ ਉਰੇ ਖਤਮ ਹੋ ਜਾਂਦਾ
ਅੱਛਾ ਜੀ। ਮਾਹੌਲ ਨਾ ਤੁਸੀਂ ਬਾਹਰ ਨਾ ਉਤਰੋ ਤੁਸੀਂ ਵੜ ਜਾਓ ਅੰਦਰ ਮਾਹੌਲ ਤਾਂ ਖਰਾਬ ਹੋ ਗਿਆ ਭਾਈ ਇਕੱਠ ਹੋਣ ਲੱਗ ਗਿਆ। ਬੈਠ ਗੱਡੀ 'ਚ ਬੈਠ। ਪਹਿਲਾਂ ਤੁਸੀਂ ਪਿੰਡ 'ਚ ਗੁੰਡਾਗਰਦੀ ਕਰਦੇ ਹੋ ਹੁਣ ਤੁਸੀਂ ਸੰਗਰੂਰ 'ਚ ਫਿਰਦੇ ਹੋ। ਆ ਐਡੀ ਲੜਾਈ ਹੋ ਗਈ ਉਰੇ। ਇਹਨੂੰ ਕੱਟ ਦੇ ਅੰਦਰ ਬਿਠਾ ਕੇ ਭੰਨ ਦੇ ਇਹਨੂੰ। ਚੱਲ ਓਏ ਓਏ ਚਲੋ ਅੰਦਰ। ਉਹ ਬਖਸ਼ ਦੇ ਸਾਰੇ ਵੀਰਾਂ ਨੂੰ ਬੇਨਤੀ ਆ ਇਹਨਾਂ ਨੂੰ ਕੋਈ ਨਾ ਨਾਲ ਲਿਆਵੇ।
ਓਏ ਦੇਖੀ ਆ ਦੇਖੀ ਇਹ ਬਹੁਤ ਜ਼ਿਆਦਾ ਹਰਾਸਮੈਂਟ ਕਰ ਰਹੇ ਨੇ ਆ ਢੋ ਸਰੇ ਦਾ।
ਫੁੱਲ ਗੰਦ ਪਾ ਰਹੇ ਨੇ।
ਆ ਦੇ ਆ ਦੇ ਆ ਲੈ, ਗੱਡੀ 'ਚ ਬੈਠ ਗੱਡੀ 'ਚ ਬੈਠਣ ਵਾਲੇ ਮੂੰਹ ਨੇ ਯਾਰ ਇਹਨਾਂ ਦੇ।
ਇਹ ਤਾਂ ਮਾਰਦੇ ਨੇ ਭੈਣ ਚੋ
ਕੇ ਘਰੇ ਜਾਏਗਾ
ਉਹ ਮੋੜ ਦੇ ਆ ਲੰਘ ਗਿਆ BURGER
ਫੁੱਟਪਾਥ ਤੇ ਚੜ੍ਹਨਾ ਕੱਟ ਤੂੰ ਮੋੜੂ।
ਓ ਵਾਹ ਜੀ ਵਾਹ ਕਹਿੰਦੇ ਰੇਹੜੀਆਂ ਦੇ ਕੁਲਚੇ ਖਾਣ ਵਾਲੇ ਅੱਜ BURGER KING ਪਹੁੰਚੇ ਨੇ।
ਕਤਲ ਹੋਣਗੇ ਰੇ
ਮੋੜ ਦੇ ਇੱਧਰ ਇੱਧਰ ਓ ਵਾਹ ਜੀ ਵਾਹ।
ਦਸ ਦਸ ਵਾਲਾ ਕੁਲਚਾ ਖਾਣ ਵਾਲੀ ਮੰਡੀਰ ਕਹਿੰਦੇ ਅੱਜ BURGER KING ਪਹੁੰਚੀ ਆ ਪਹਿਲੀ ਵਾਰ। ਆਜੋ ਮੁੰਡੇ ਆਜੋ ਰੇਹੜੀਆਂ ਵਾਲੇ ਪਹੁੰਚ ਗਏ। ਬਰਾੜਾ ਰੇਹੜੀਆਂ ਵਾਲੇ ਪਹੁੰਚੇ ਨੇ ਅੱਜ। ਬੋਲਦਾ ਬੋਲਦਾ ਕੀ ਆ ਓਏ? ਆਜੋ। ਇਹਨੇ ਲਾਸਟ ਕੁਲਚਾ ਕਹਿੰਦੇ ਸਭ ਤੋਂ ਵਧੀਆ ਗੋਗੀ ਦਾ ਖਾਧਾ ਹੋਇਆ। ਪਹਿਲੀ ਵਾਰ ਆਇਆ ਉਰੇ।
ਸਿੱਧੀ ਗੱਲ ਆ।
ਸਿੱਧੀ ਕੀ ਗੱਲ ਹੈ ਚਲੋ ਅੰਦਰ ਮੁੰਡਿਓ। ਮੇਰੀ ਗੱਲ ਸੁਣ ਲਓ ਬਾਈ ਜਵਾਕ ਜੇ ਜਿੰਨੇ ਵੀ ਹੈਗੇ ਨੇ ਅੰਦਰ ਕੋਈ ਤਿੰਨ ਪੰਜ ਜੀ ਨਾ ਕਰੋ ਠੀਕ ਆ? ਰੌਲਾ ਰੱਪਾ ਨਾ ਪਾਇਓ ਕੁੜੀਆਂ ਸਾਰੀਆਂ ਜਾਣਦੀਆਂ ਨੇ ਅੰਦਰਲੀਆਂ ਮੈਨੂੰ ਠੀਕ ਆ? ਜਲੂਸ ਜਾਣਾ ਕੱਢੀ। ਉਹ ਐਂ ਕਰ ਇਹਨਾਂ ਨੂੰ ਬਾਹਰ ਲਿਆ ਕੇ ਦੇ ਓਏ ਅੰਦਰ ਵਾਲਾ ਮੂੰਹ ਨਹੀਂ ਹੈਗਾ।
ਰੈਸਟੋਰੈਂਟ ਨਹੀਂ ਕਰਿਆ
ਐਂ ਕਰ ਓਏ ਪੂੰਜੇ ਪੈ ਜਾਓ ਅਸੀਂ BURGER ਲੈ ਕੇ ਆਉਣੇ ਆ। ਚਲੋ ਓਏ ਚੱਲੀਏ।
ਮੈਂ ਇਹਨਾਂ ਨੂੰ ਕਿਹਾ ਤੁਸੀਂ ਬਾਹਰ ਰਹੋ।
ਓਏ ਬਾਹਰੇ ਖੜੋਗੇ? ਚਲੋ ਯਾਰ ਓਏ ਰੌਲਾ ਨਾ ਪਾਇਓ। ਓਏ ਓਏ ਕੀ ਪੁੱਛਦੇ ਨੇ?
ਕੌਰੀ ਵਾਲਾ ਭਰਤਾ ਇਹਦੇ ਨਾਲ ਤੇ ਕਹਿੰਦੇ ਕੌਰੀ ਵਾਲੇ ਦਾ BURGER ਤਿਆਰ ਆ।
ਓਏ ਇਹਦੇ ਬੁੜੇ ਦਾ ਨਵੀਂ ਭਰਤਾ।
ਆਹ ਦੇਖ
ਕੌਰੀ ਵਾਲੇ ਦੇ ਨਾਂ ਤੇ ਆਰਡਰ ਬੁੱਕ ਹੋਇਆ ਕਹਿੰਦੇ ਉਹੀ ਹੈ।
ਜਾ
ਜਾ ਫੜ ਕਿਰਾਏ BURGER ਪੈਕ ਨੇ ਬਾਈ। ਡੀਕਨ ਲੱਗ ਰਹੇ ਨੇ ਕਹਿੰਦੇ ਕਦੋਂ ਆਊ BURGER ਓ ਹੈਲੋ ਬਾਹਰੇ ਬਿਠਾ ਕੇ ਤੁਹਾਨੂੰ ਕਤਾਰ 'ਚ ਫੇਰ BURGER ਫੜਾਉਣਾ ਕੀ ਗਾ ਇਹਨਾਂ ਨੂੰ ਪਤਾ ਕੌਰੀ ਵਾਲੇ ਦੇ ਆਰਡਰ ਹੀ ਹੋਇਆ ਬੁੱਕਾ।
ਇਹਨਾਂ ਨੂੰ ਐ ਪਤਾ ਇਹਨਾਂ ਨੂੰ ਪਤਾ ਨਹੀਂ ਫਿਰ ਮੇਰੇ ਬਾਰੇ ਅਜੇ ਜਦੋਂ ਇਹਨਾਂ ਨੂੰ ਐ ਪਤਾ ਲੱਗ ਗਿਆ ਵੀ ਐ ਕਰਕੇ ਉਹ ਪਿੰਡ ਦਾ ਲਾਡੀ ਚਾਚੂ ਦੇ ਦੋਸਤ ਨੇ।
ਹਾਂ ਫ੍ਰੀ ਨਾ ਜਿਹੜਾ ਉੱਥੇ ਰਾਹ 'ਚ ਲੜਾਈ ਜਿਹੀ ਹੋ ਗਈ ਦੀ ਨਵੇੜਿਆ।
ਫੇਰ ਤਾਂ ਫਰੀ ਕੀ ਹੋ ਰਿਹਾ ਵੀ ਤਾਂ ਭੈਣ ਉਹ ਮੇਰੇ ਵੀ ਉਹ ਨਹੀਂ ਸੀ। ਤੇ ਜਿਹੜੇ
ਕਹਿੰਦਾ ਕਹਿੰਦਾ ਮੇਰੇ ਕੋਲੇ ਗਲਵਜ਼ ਨਹੀਂ ਹੈਗੇ ਜੱਸੀ ਕਹਿੰਦਾ ਜੇ ਗਲਵਜ਼ ਹੁੰਦੇ ਮੈਂ ਤਾਂ ਭੰਨ ਦਿੰਦਾ ਸਾਰਿਆਂ ਨੂੰ।
ਇਹਨਾਂ ਮੈਂ ਸੁਣਦਾ ਹੀ ਨਹੀਂ ਜਿਵੇਂ ਉਹ ਕਹਿੰਦਾ ਯਾਰ ਉਹ ਕੌਰੀ ਵਾਲਾ ਕੌਣ ਆ ਉਹਦੇ ਕੋਲ
ਆ ਫੇਰ ਆਉਂਦਾ ਮੁੜਿਆ। ਆ ਕੌਰੀ ਵਾਲਾ।
ਕੁੜੀ ਬੁਲਾਈ ਜਾਂਦੇ ਨੇ ਕਾਊਂਟਰ ਤੇ ਇਹਦਾ ਨਾਮ ਪਾਇਆ ਹੋਇਆ
ਮੈਂ
ਆਰਡਰ ਦੇ ਨਾਮ ਲਿਖਦਾ ਬਾਈ ਕੌਰੀ ਵਾਲਾ।
ਮੈਂ ਉਹ ਉੱਠ ਕੇ ਜਾਊਂਗਾ ਮੈਂ ਮੈਂ ਉਹ ਉੱਠ ਕੇ ਜਾਊਂਗਾ
ਜਾ ਤੈਨੂੰ ਉੱਠ ਕੇ ਜਾ ਪੁੱਤ ਬੁਲਾ ਰਹੀ ਹੈ ਮੈਡਮ ਚੱਲ। ਫੇਰ ਦੇਣਗੇ BURGER ਊਂ ਨਹੀਂ ਮਿਲਦੇ ਖੜਾ ਹੋ ਖੜਾ।
OTP ਆਇਆ ਤੇਰੇ ਫੋਨ ਤੇ
ਮਿੰਟ ਮਾਰ।
ਉਹ ਮੇਰਾ ਫੋਨ ਤੁਹਾਡੇ ਕੋਲ ਹੀ ਆ।
ਵਗ ਜਾ ਫਿਰ।
ਚਲੋ
ਮੈਡਮ ਬੁਲਾਈ ਜਾਂਦੀ ਹੈ ਵੀ ਕਿਹਦੇ ਨਾਂ ਤੇ ਆਰਡਰ ਹੈ ਕੌਰੀ ਵਾਲਿਆ।
ਜੇ ਤੁਹਾਨੂੰ ਯਕੀਨ ਨਹੀਂ ਹੈਗਾ ਇਹਨਾਂ ਨੂੰ ਕਿਆ ਦਿਖਾ ਦਿੰਦੇ ਪਾਸਵਰਡ ਕੀ ਇਹਦਾ
ਇਹਨਾਂ ਨੂੰ ਦਿਖਾ ਸਕਦੇ ਆਪਾਂ। ਪਾਸ ਕਹਿੰਦਾ 9500 ਇਹਦਾ ਪਾਸਵਰਡ।
ਆ ਦਿਖਾ ਸਕਦੇ ਆ ਬਈ ਆ ਭੈਣੇ ਜਾ ਓਏ
ਆਰਡਰ ਨੇਮ ਕੌਰੀ ਵਾਲਾ। ਚੱਲ ਓਏ ਕਾਊਂਟਰ ਤੇ। ਦੇ ਗਿਆ ਪੈਸੇ ਨਾਲੇ।
ਹਰੀ ਪੈਂਟ ਪਾਈ ਫਿਰਦਾ ਬਾਈ ਸਾਗ ਰੰਗੀ ਤੀਵੀਂ ਵਾਲੀ ਪੈਂਟ ਪਾਈ ਫਿਰਦਾ ਜਮੀ ਨਾਲ ਲੇਡੀ ਪਈ ਆ।
ਓਏ
ਇੱਕ ਆਹ ਤੇ ਆ ਦੋ ਲਿਆਉਣ ਵਾਲੇ ਨੇ ਉਰੇ।
ਗੱਲ ਸੁਣ ਇਹਨੂੰ ਐ ਪੁੱਛ ਕੇ ਸੁਣਾ ਸੁਨਾਮ ਕਿਹਾ ਕਹਦੇ ਕੱਲਾ ਇਹ ਨਹੀਂ ਹੈਗਾ।
ਬਾਹਰ ਅੰਦਰ ਲਿਆਉਣ ਵਾਲੇ ਹੈ ਨਹੀਂ ਤੁਸੀਂ। ਹੈ?
ਆ ਨਹੀਂ ਹੈਗਾ
ਤੂੰ ਵੀ ਨਹੀਂ ਹੈਗਾ ਤੂੰ ਵੀ ਨਹੀਂ ਹੈਗਾ।
ਤੁਸੀਂ ਦੋਨੇ ਲੜੀ ਜਾਂਦੇ ਉਹ ਮਰ ਗਿਆ ਓਏ ਜਮੀ ਓਏ।
ਤੈਨੂੰ ਪਤਾ ਹੀ ਸਟਾਰਟ ਕਰ
ਓਏ ਜਮੀ ਮਰਿਆ ਪਿਆ ਤਾਂ ਓਏ। ਆ ਉਰੋਂ ਪਤਾ ਲੱਗ ਗਿਆ ਤੈਨੂੰ ਇਹ ਰੇਹੜੀਆਂ ਵਾਲੇ ਨੇ।
ਇਹ ਉਹਦਾ ਪਤੀ ਆ ਨਹੀਂ
ਇਹ ਬਾਹਰ ਅੰਦਰ ਲਿਆਉਣ ਯੋਗ ਹੈ ਨਹੀਂ। ਇੱਧਰ ਬਰਾੜ ਹੋਰਾਂ ਨੇ ਫੁੱਲ ਗੰਦ ਬਾਹਰ ਗਿਆ ਝਾੜੂ ਲੱਗਿਆ ਹੋਇਆ। ਬੂਟ ਝਾੜਦੇ ਭਈ ਰੇਤੀ ਰੇਤਾ ਕਰਦੇ ਉਰੇ। ਮੈਡਮਾਂ ਦੇਖੋ ਜੀ ਮਾੜਾ ਇੱਧਰ ਆ ਕੇ।
100 ਰੁਪਏ ਅੱਡ ਲੱਗੂ।
ਜਮੀ ਦੂਜਾ ਲੱਗਦਾ ਓਏ। ਉਹ ਲੱਗ ਰਿਹਾ ਗਿਆਨੀ ਧਰਨ ਪਟਕੀਆਂ ਜਾਂ ਪੱਲਿਆਂ 'ਚ। ਲੈ ਵੀ ਮੁੰਡਿਓ ਡੈ ਪਿਓ ਜਦੋਂ ਆ ਗਿਆ ਸਮਾਨ ਟੁੱਟ ਕੇ ਪੈ ਜਾਓ।
ਉਹ ਬਈ ਸੱਚ ਮੈਂ
ਖਾਏਗਾ? ਤੂੰ ਓਏ।
ਮੈਂ ਤਾਂ ਖਾਂਦਾ ਨਹੀਂ ਮੈਂ ਜਿੰਮ ਜਾਣਾ।
ਤੂੰ ਤਾਂ ਖਾਂਦਾ ਨਹੀਂ ਇੱਕ ਓਏ ਜਸ਼ਨ ਇੱਕ ਘਟਾ ਦੇ ਬਈ ਇਹ ਖਾਂਦਾ ਨਹੀਂ
ਜਿੰਮ ਜਾਣਾ ਮੈਂ।
ਐ ਕਰ ਜਸ਼ਨ ਉਰੀ ਰੱਖ ਟੇਬਲ ਤੇ। ਲੈ ਵੀ ਲਾਈਨ 'ਚ ਲੱਗ ਕੇ ਇੱਕ ਇੱਕ BURGER ਲਿਓ ਉਹਨਾਂ ਤੋਂ। ਕੌੜੀ ਵਾਲੇ।
ਪਤਾ ਜਿੰਮ ਚ ਆ ਮੇਰਾ ਔਖਾ ਮੈਂ ਨਹੀਂ
ਖਾਂਦਾ ਹੀ ਨਹੀਂ। ਇਹ ਤਾਂ ਕਹਿੰਦਾ ਖਾਂਦਾ ਹੀ ਨਹੀਂ ਬਈ ਇਹਨੂੰ ਦੇਣਾ ਨਹੀਂ BURGER ਹੁਣ। ਉਹ ਲਿਓ ਯਾਰ। ਹੈ? ਲੈ ਖਾਂਦਾ ਨਹੀਂ ਮੈਂ ਤਾਂ ਲੈਣ ਜਾਨਾ ਬਾਈ। ਲੈ ਵੀਰੇ ਮੈਨੂੰ ਤਾਂ ਦੇ ਦੇ BURGER ਮੇਰਾ। ਲੈ ਬਾਈ BURGER ਦੀ ਮੇਰੇ ਇੱਕ। ਆਉਂਦੇ ਨੇ। ਚਲੋ ਓਏ ਲੱਗੋ ਲਾਈਨ 'ਚ।
ਓਏ
ਫੜਾਓ ਗੱਲਾਂ ਰੇਹੜੀਆਂ ਵਾਲੇ ਨੂੰ।
ਓਏ ਜੇ
ਆਹ ਰੇਹੜੀਆਂ ਵਾਲੇ ਚੱਕ ਕੇ ਮੂੰਹ ਅੱਜ ਉਰੇ ਆ ਗਏ ਸਟੋਰ 'ਚ। BURGER KING 'ਚ ਖਾਵਾਂ ਕਹਿੰਦੇ BURGER ਅੱਜ।
ਨੈਪਕਿਨ ਵੀ ਮੰਗਦਾ ਨੈਪਕਿਨ ਮੰਗ ਰਿਹਾ
ਓਏ ਭੈਣ ਦੇ ਯਾਰ ਘਰੇ ਤਾਂ ਅਖਬਾਰ ਨਾਲ ਹੱਥ ਪੂੰਝੀ ਜਾਂਦਾ ਓਏ।
ਗੱਲ ਸੁਣਾ ਜੇ ਤੁਸੀਂ ਬਾਲਾ ਕਰਦੇ ਹੋ ਖਾ ਲੈਣਾ ਖਾਊਂਗਾ ਮੈਂ ਦੋ ਨਹੀਂ ਖਾਂਦਾ
ਤੂੰ ਖਾਂਦਾ ਨਹੀਂ ਇੱਧਰ BURGER ਨਹੀਂ ਮਿਲਦਾ। ਖਾ ਲਾ ਚੱਲ। ਫੜ ਲਿਆ ਫੜ ਲਿਆ।
ਇਸਸੇ ਡਾਲਨੇ ਕਾ ਆ ਨੰਗ ਚ ਜਮਾ ਓਏ।
ਹੈਗੀ ਆ ਸਾਰੇ।
ਓਰੀਜਨਲ ਨਹੀਂ ਹੈਗੀ?
ਹੂੰ
ਲਾਂਬਾ ਦੇ ਉੱਥੇ ਕਾਊਂਟਰ ਤੇ ਆ।
ਸਿੰਦਰ ਵਾਲੀ ਨਹੀਂ ਹੈਗੀ ਆਪਣੇ ਪਿੰਡ ਵਾਲੀ ਇਹ
ਤੂੰ ਤਾਂ ਸ਼ੱਕਰ ਵਾਲੀ ਭਾਲਦਾ ਉਹ ਪਿੰਡ ਵਾਲੀ।
ਹੂੰ ਹੂੰ ਹੂੰ
ਖਾਲਾ ਭਾਈ ਵੱਢ ਲਾ ਦੰਦੀ। ਕਿਵੇਂ ਜੱਸੀ?
ਵਾਟਰ ਕੂਲਰ ਭਾਈ ਪਾਣੀ ਵਾਲਾ ਹੈਗਾ ਯਾਰ।
ਮੈਡਮ ਨੂੰ ਪੁੱਛ ਗਿਆ। ਓਏ ਵਾਟਰ ਕੂਲਰ ਭਰ ਲਿਆ ਪਰਾਂ ਹੁਣ।
ਹੋਰ ਭੈਣ ਚੋਦ ਦਾ ਖੀਰਾ ਡਿੱਗਿਆ।
ਹੈ ਨੀ ਐਡੀ ਗੱਲਬਾਤ
ਧਰ ਦੇ ਮੈਂ ਖਾ ਲੂੰਗਾ। ਉਰੇ ਧਰ ਦੇ ਕਾਊਂਟਰ ਧਰ ਦੇ ਉਰੇ ਧਰ ਦੇ।
ਨਾ ਫੜ
ਕਾਊਂਟਰ ਤੇ ਕਹਦੇ ਕਿ ਮੈਂ ਆ ਜੀ ਕੌਰੀ ਵਾਲਾ ਦੱਸੋ ਕੀ ਗੱਲ ਹੈ।
ਕਹਿੰਦਾ ਪੋਲੀਥੀਨ ਦਿਓ ਜੀ ਕਹਿੰਦਾ ਪੋਲੀਥੀਨ ਦਿਓ।
ਹੈ? ਪੋਲੀ ਓਏ ਐਂ ਤਾਂ ਲੱਗਦਾ ਉੱਥੇ ਪ੍ਰਭਾਵ ਪਾ ਰਿਹਾ ਵੀ ਮੈਂ ਪੜ੍ਹਿਆ ਲਿਖਿਆ ਪੋਲੀਥੀਨ ਦੇ ਹੋਈ ਕਹਿੰਦਾ।
ਪੱਗ ਦੇਖ ਪੱਗ ਤੇ ਜ਼ੂਮ ਕਰ
ਦੇ ਤਾ ਓਏ ਮੈਨੂੰ ਐਂ ਦੀ ਬੇਇੱਜ਼ਤੀ ਕਰਾ ਕੇ ਮੁੜੂਗਾ। ਮੈਂ ਕਿਹਾ ਮੈਂ ਕੀ ਕਹਿੰਦੀ ਮੈਡਮ?
ਮੈਂ ਕਹਿੰਦੀ ਲੱਗਣਾ ਉਰੇ ਵੀ ਸਿੱਖਣਾ ਕੰਮ।
ਹਾਂ।
ਮੈਂ 50000 ਦੇ ਦਿਆ ਕਰੋ ਲੱਗ ਜਾਣਾ ਸਿੱਧੀ ਗੱਲ ਹੈ ਜੀ
ਸਿੱਧੀ ਗੱਲ ਹੈ। ਤੈਨੂੰ ਭੈਣ ਦਾ ਯਾਰ ਦਿਹਾੜੀ ਨਾ ਦੇਵੇ ਕੋਈ 400 ਰੁਪਿਆ
ਮੇਰਾ ਡੈਡੀ ਰੋਜ਼ ਦਿੰਦਾ ਮੈਨੂੰ 400 ਰੁਪਏ ਦਿਹਾੜੀ।
ਹਾਂ ਤੇਰਾ ਡੈਡੀ ਦਾ ਨਾਮ ਕੀ ਆ?
ਚਮਕੌਰ ਸਿੰਘ ਕੌਰੀ।
ਕੌਰੀ ਵਾਲਾ?
ਸਾਰਿਆਂ ਨੇ ਇੱਕ ਇੱਕ BURGER ਖਾਧਾ ਬਾਈ ਇੱਕ ਬਚਿਆ ਹੋਇਆ ਦੀ। ਬਾਈ ਹੈਲੋ ਰਿਹਾਣੀਆਂ ਦੇਖ ਕੇ ਪਿੰਡ ਲੈ ਜਾਂਦੇ ਸੀ ਇੱਕ ਯਾਰਾ ਦੂਜਾ ਢੇੜਦੇ ਨੇ। ਦੱਸੀ ਮੁੰਡੇ ਨੂੰ ਪਾਣੀ ਪਿਲਾ ਦੇ ਨਲਕਾ ਹੂਰੇ ਕੋਈ।
ਭਲਵਾਨ ਤਲੀ ਹੋਈ ਮਿਰਚਾਂ ਭਾਰ ਰਿਹਾ।
ਓਏ ਆਹ ਗੁਰਮੀਤ ਕੌਰ ਵਾਲਾ ਪੋਤਾ ਕਿਹੜਾ ਤੁਹਾਡੇ ਚੋਂ ਓਏ?
ਆਹ ਦੇਖ ਲਓ
ਹੈ?
ਖੋਤਾ ਗੁਰਮੀਤ ਕੌਰ ਦਾ ਖੋਤਾ।
ਕਿਹੜਾ ਗਾ?
ਆ ਵੀ
ਖਾਲਾ ਬਰਾੜਾ ਤੇਰੇ ਕਰਕੇ ਖੜਿਆ ਇਕੱਲੇ ਕਰਕੇ।
ਓਏ ਕੱਟ ਜਾ ਕੱਟ ਕੱਟ ਓ ਗੱਟੀ ਕੱਟ ਕੱਟ
ਮੂੰਹ ਭਰੀ ਫਿਰਦਾ। ਹਾਂ ਦੱਸ। ਅਹੀਂ ਬੋਲਦੇ ਲਾਈਵ ਹੈ?
ਮੈਟ ਦਿਖਾ ਦੇ ਮਾੜੇ ਜਿਹੇ ਮੈਟ ਦਿਖਾ ਦੇ ਇਹਨਾਂ ਦੇ ਪਿੱਛੇ।
ਗੱਡੀ ਚੋਂ ਰੇਤਾ ਨਹੀਂ ਮਿਲੂ ਓਏ। ਪੂਰਾ ਰੇਤਾ ਨਹੀਂ ਮਿਲੂ ਗੱਡੀ ਚੋਂ ਦੇਖਾਂ ਮੈਟ ਓਏ।
ਰੇਤਾ ਜਮੀ ਨਹੀਂ ਹੈਗਾ
ਦੇਖ ਬਈ।
ਆਹ ਗੁਲਸ਼ਨ ਵਾਲੀਆਂ ਕਿਹੜਾ ਭਾਈ ਬੈਠਾ ਹੋਈ।
ਇਹ ਵੀ ਤੇਰੀਆਂ ਨੇ ਇਹ ਵੀ ਤੇਰੀਆਂ ਨੇ
ਆਹ ਕਿਹੜਾ ਹੈ?
A few minutes later.
ਉਹ ਬਾਈ ਯਾਰ ਪੈਟਰੋਲ ਪੰਪ ਤੇ ਲਾ ਲਿਆ ਯਾਰ ਤੇ ਵਾਲੀ ਲੱਗ ਰਹੀ ਆ ਉਹ ਪਾਣੀ ਪੀਣਾ ਭੈਣ ਦਾ ਤੇ ਲੱਗ ਰਹੀ ਆ।
ਕੀ ਕਰਨਾ?
ਉਹ ਪਾਣੀ ਪੀਣਾ ਹੋਰ
BURGER ਨਾਲ ਕੋਕ ਭਾਲਦੇ ਦੀ ਕੁਛ ਨਹੀਂ ਦਵਾਇਆ ਬਈ। ਆਈ ਚੱਕ ਲੈ।
ਇਹਦੀ ਕੌਣੀ ਇਹਦੀ ਕੌਣੀ ਸੁੱਕੀ ਪਈ ਆ।
ਓਏ ਐਵੇਂ ਨਾ ਮਾਰੀ ਜਾਂਦਾ ਬਰਾੜ ਫੁੱਦੂ ਗੱਲ ਆ ਤੇਰੀ ਐਨਕ ਤੇ ਉੜਦੀ ਯਾਰ ਬਾਈ ਦੀ। ਓਏ ਨਹੀਂ ਆਵੇਂਗੇ ਹੁਣ ਨਹੀਂ ਜੁੜਦੀ ਇਹ ਛੱਡ ਦੇ ਓਏ।
ਤੁਹਾਡੀ ਸਾਰੇ ਸਾਰੇ ਦੀ ਕੋਲਡ ਕਾਫੀ ਲੰਘ
ਸਹੀ ਹੈ, ਛੱਡ ਦੇ ਜੱਸੀ ਫੜ ਕੇ ਤੂੰ। ਫੜਾ ਓਏ। ਫੜਾ ਦੇ ਯਾਰ। ਟੁੱਟ ਗਈ ਐਨਕਾ। ਓਏ ਟੁੱਟ ਗਈ।
ਮੇਰੀ ਟੁੱਟੀ ਆ ਤੌੜੀਆਂ ਤੈਨੂੰ ਆਈ ਜਾਂਦੀਆਂ ਨੇ ਆ ਜਾਣ ਦੇ ਪਹਿਲਾਂ ਆ ਖੋਲੀ ਬਈ ਹੁਣ ਟਾਕੀ ਖੋਲਣੀ ਪਊਗੀ ਓਏ ਇੱਧਰ ਕਿੱਧਰ
ਲੈ ਫੜਾ ਛੱਡ ਦੇ ਪਹਿਲਾਂ ਤਾਂ। ਛੱਡ ਦੇ ਯਾਰ ਜੱਸੀ।
ਟਾਕੀ ਉਹ ਖੋਲੀ
ਚੱਕ ਓਏ 750 ਰੁਪਿਆ ਗਿਆ ਓਏ। ਤੂੰ ਐ ਕਰ ਓਏ ਇੱਕ ਡੰਡੀ ਜਿਹੀ ਨਾਲ ਲਾ ਲਿਆ ਕਰੀਂ ਬਰਾੜ। ਆ ਆ ਤੋੜਦੀ ਓਏ ਐਨਕ।
ਦੂਜੀ ਵੀ ਵੱਟਦੀ ਕੱਲੀ ਆ ਮੱਥੇ ਤੇ ਲਾ ਲਾ।
ਤੇਰੀ ਭਾਈ ਨੂੰ ਨਵੀਂ ਲੈ ਓਏ।
ਇੱਕ ਡੰਡੀ ਵਾਲੀ ਇੱਕ ਡੰਡੀ ਇੱਧਰ ਮੂੰਹ ਕਰੀ ਮਾੜਾ ਜਿਹਾ ਇੱਧਰ ਮੂੰਹ ਕਰ
ਇੱਕ ਡੰਡੀ ਵਾਲੀ ਐਨਕ।
ਪਰਲਾ ਪਾਸਾ ਵੀ ਦਿਖਾ ਦੇ ਜਿਹੜਾ ਬੈਠਾ ਹੈ ਬੈਦਰਾ।
ਉਹ ਕਿਉਂ ਐਨਕ ਡੇਗੋਗੇ ਬਾਈ ਦੀ? ਬਾਹਰੋਂ ਮੰਗਾਈ ਆ ਓਏ।
ਹੂੰ
ਡੰਡੀ ਹੈ ਨਹੀਂ ਇੱਕ ਵੀ ਇਹਦੇ। ਆਹ ਮਾਰੀ ਥੱਲੇ।
ਕਿਹੜਾ ਜਾ ਯਾਰ।
ਕੇਰਾ ਹੋਰ ਓਏ ਬੰਨ ਮੋਰ ਜਾ ਯਾਰ।
ਠੀਕ ਆ
ਗੁੱਡੀ ਦੀ ਆ ਜਾਂਦੀ ਆ ਪਿੱਛੇ ਲੱਗ ਪਿੱਛੇ
ਚਲੋ ਓਏ ਪਿੱਛੇ ਜੇ ਤਾਂ ਇਹਦੇ ਪਿੱਛੇ ਆ ਜਾਓਗੇ ਬਰਫੀ ਮਿਲ ਜੂ ਨਹੀਂ ਮਿਲਦੀ ਨਹੀਂ।
ਚੱਲ ਪਿੱਛੇ। ਉਹ ਮਰੋਟਾ ਪਿੱਛੇ ਨਹੀਂ ਉੱਠਿਆ ਜਾਂਦਾ ਬਈ ਐਡੇ ਹੌਸਲੇ
ਆ ਤਾਂ ਮਰਿਆ ਪਿਆ ਜਮੀ।
ਆ ਮਰ ਗਿਆ ਐ
ਐਡੇ ਹੌਸਲੇ ਨਹੀਂ ਪਿੱਛੇ ਪਿੱਛੇ ਉਹ ਪਿੱਛੇ ਇਹਦੇ
ਚਲ ਓਏ ਹੈਲੋ। ਵੰਡ ਬਰਫੀ ਓ ਮੁੰਡਿਆਂ ਨੂੰ। ਲੈ ਲੈਣ ਜਾਓ ਓਏ।
ਨਹੀਂ ਤੇ ਨਹੀਂ ਹੋਏਗਾ
ਹਾਂ।
ਆ ਲੈ ਦੋ ਹੱਥ ਕਰ ਭੈਣ ਚੋਦ
ਦੇ ਬਾਬੇ ਦਾ ਭੋਗ ਇਹਨੂੰ। ਹਾਂ ਚੱਲ ਓਏ। ਦੋ ਹੱਥ ਬੈਟਰੀ ਲੋ ਦੀ ਫੋਨ ਦੀ। ਹੁਣ ਬੰਦ ਹੋ ਗਿਆ ਡੱਬੇ ਨੂੰ ਕਿਵੇਂ ਖੜਾ ਡੱਬੇ ਨੂੰ ਕਿਵੇਂ ਪੈਣਾ ਸਾਰੇ ਲਾਈਨ 'ਚ ਲੱਗ ਕੇ ਲੈ ਕੇ ਗਏ ਨੇ ਬਰਫੀ।
ਆ ਓਏ ਓਏ ਡ- ਡੱਬੇ ਨੂੰ ਬੰਦਾ ਡੱਬੇ ਨੂੰ ਮੈਂ ਲੈ ਭਾਜੋ ਆ ਖਾ ਵੀ ਗਿਆ ਓਏ।
ਹੋਰ ਨਹੀਂ ਮਿਲਦੀ ਪਤਾ।
ਹੋਰ ਨਹੀਂ ਹੈਗੀ ਹਾਂ
ਚਾਹ ਨਾਲੇ ਖਾ ਲੈਂਦਾ ਇਦੋਂ ਬਾਅਦ ਨਹੀਂ ਪੀਸ ਮਿਲਦਾ ਭੁੱਲ।
ਅੱਠ ਪੀਸ ਰਹਿ ਗਏ।
ਹਾਂ।
ਇੱਕ ਇੱਕ ਇਹਨਾਂ ਦਾ ਦੋ ਦੋ ਆਪਣੇ।
ਤੂੰ ਆਇਆ ਕਿਵੇਂ?
ਖਾ ਤਾਂ ਗਏ ਪਹਿਲਾਂ ਇੱਕ ਇੱਕ
ਉਰੇ ਤਾਂ ਕਿਰਪਾਨਾਂ ਚੱਲਣਗੀਆਂ ਅੱਧੀ ਅੱਧੀ ਆਊਗੀ।
ਨਾ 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 ਨਾ
ਅਸੀਂ ਚਾਰ ਆ ਗੌੜ ਮੇਰੀ ਨਾਲ ਆ।
ਚੱਲ ਤੁਹਾਨੂੰ ਇਹਨਾਂ ਨੂੰ 6 ਪੀਸ ਦੇ ਦਾਂਗੇ ਸਾਰੇ ਚਾਰ ਆਪਾਂ ਖਾ ਲਾਂਗੇ
ਠੀਕ ਆ।
ਕਿਉਂ ਐ ਕਿਵੇਂ ਮਤਲਬ
ਛੇ ਕਿਉਂ ਸੱਚ ਓਏ ਪੰਜ ਪੀਸ ਸਾਰੇ।
ਫਿਰ ਤਾਂ ਦੋਏ ਰਹਿ ਗਏ ਆਪਾਂ ਨੂੰ।
ਇਹਨਾਂ ਨੂੰ ਪ- ਚਾਰਾਂ ਨੂੰ ਪੰਜ
ਪੰਜ ਤੁਹਾਨੂੰ ਤਿੰਨ ਵੀ ਸਾਡੇ।
ਕਿਵੇਂ ਅੱਠ ਨੇ?
ਹਾਂ, ਅੱਠ ਜੋ ਚਾਰ ਤੁਹਾਨੂੰ ਕੀ ਕਾ
ਢਾਈ ਸੋਡੇ ਢਾਈ ਸੋਡੇ, ਬਾਕੀ ਸਾਡੇ ਸੀ ਜਵਾਕ ਆ ਯਾਰ।
ਲੈ ਲੈ ਲੈ।
ਸਾਨੂੰ એનર્ਜੀ ਦੀ ਲੋੜ ਆ।
ਇੱਕ ਕੰਮ ਦੀ ਤਿੰਨ ਕੰਮ ਪੂਰੇ ਕਰਤੇ ਆਪਾਂ। ਹੈਗੀ ਕਿਹਦੀ ਰਿਪੋਰਟ ਜੀ ਇਹ? ਤੇਰੀ ਆ? ਕੀ ਹੋ ਗਿਆ ਤੈਨੂੰ?
ਬੈਠੂਗੀ ਦੀ
ਚਲੋ ਫਿਰ ਲੈ ਘਰ ਨੂੰ। ਆਹ ਲੈ ਫੋਨ ਤੇ ਲੱਗ ਰਿਹਾ ਤੀਵੀਂ ਬਾਜ। ਚਲੋ ਕਰੇ ਖਿੱਚਦੇ ਕਰਾਂ ਘਰ ਨੂੰ।
ਸੋ ਗੋਲਡ ਦਾ ਰੇਟ ਅੱਜ
ਮੈਂ ਜਦੋਂ ਖੁਰਾਕ ਖਾਇਆ ਫਿਰ ਗੱਲ
70 ਦਾ ਤੈਨੂੰ 15 ਦਿਨ ਦਿੱਤੇ ਚੱਲ।
ਜਦੋਂ ਖੁਰਾਕ ਖਾ ਲਈ ਫਿਰ ਗੱਲ ਕਰਾਂ
15 ਦਿਨ।
ਚਲੋ ਓਏ ਬੱਚੀ ਘਰੇ।
ਮੋੜ ਕੇ ਦੇਣੀ ਪੈਂਦੀ ਹੈ ਬੱਚਿਆਂ ਨੂੰ ਘਰ।
ਸਹੀ ਗੱਲ ਆ ਆ ਜਾਓ, ਕਿਹੜਾ ਡਰਾਈਵਰ ਵਾਲਾ ਅਫਸਰ ਤਾਂ ਸਾਈਡ ਦੀ ਬਹਿੰਦੇ ਉਹਨਾਂ ਨੇ ਸੀਟ ਬੈਲਟ ਲਾ ਕੇ ਆਈ ਤਾਂ ਕਿਹੜਾ ਫੇਰ ਮਾਰ ਜੇ, ਥ੍ਰੈਟ ਬਹੁਤ ਆਉਂਦੇ ਨੇ ਇੱਕ ਤਾਂ ਆਪਾਂ ਨੂੰ।
ਚਲੋ ਬਈ
ਰੋਕ ਲਾ।
ਹੁਣ ਇਹ ਹੁਣ ਇਹ ਇਹਦੇ ਕਿਹੜਾ ਇਹਦੇ ਕਿਹੜਾ ਹੈਂਡ ਬ੍ਰੇਕ ਨਹੀਂ ਲੱਗਦੇ ਨੱਕ ਚ ਆਇਆ
ਔਰ ਉੜੂਗੀ ਯਾਰ, ਤੂੰ ਗਾਹਾਂ ਲਾ ਉੱਥੇ ਲਾ
ਲੱਗਦੇ ਨਹੀਂ।
ਜਿਹੜਾ
ਛੋਟਾ ਇਹਦਾ ਟਰੈਕਟਰ ਹੈ ਸਾਡਾ।
ਅੱਗੇ ਰੋਕ ਭਰਾ
ਉਹ ਆ ਗਿਆ ਟਿੰਡਾ
ਓ ਚਾਚਾ ਜੀ ਅੱਛੀ ਗੱਲ ਜੀ ਕੀ ਹਾਲ ਚਾਲ ਨੇ ਦੋਸਤੋ?
ਆ ਗੈਂਗ ਓਏ।